ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਲੱਖੇ ਹੋਣਾ ਦੇ ਕੋਲ ਆਏ ਹਾਂ ਦੋਸਤੋ। ਸੇਲ ਪਰਚੇਜ ਦਾ ਕੰਮ ਆ ਵੀਰ ਦਾ, ਖਾਸ ਤੌਰ ਤੇ ਪਸ਼ੂ ਆਉਂਦੇ ਰਹਿੰਦੇ ਆ ਵਿਕਰੀ ਵਾਲੇ ਇਸ ਕਿੱਲੇ ਦੇ ਉੱਪਰ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ। ਇੱਕ ਵੈੜ ਦਿਖਾਵਾਂਗੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਗੱਭਣ, ਇੱਕ ਝੋਟੀ ਦਿਖਾ ਦਾਂਗੇ ਗੱਭਣ, ਤਿਆਰੀ ਵਾਲੇ ਆ ਦੋਨੋਂ ਪਸ਼ੂ, ਤੇ ਇੱਕ ਉੱਚੇ ਬੱਚੇ ਦੇ ਵਿੱਚ ਆ। ਇੱਕ ਜਿਹੜੀ ਮੱਝ ਦੋਸਤੋ, ਇੱਕ ਝੋਟੀ ਕਹਿ ਲਓ, ਬਿਲਕੁਲ ਵਾਜਬ ਤੇ ਜਾਇਜ਼ ਰੇਟ ਦੇ ਉੱਪਰ ਤੁਹਾਨੂੰ ਮਿਲ ਜੂਗੀ। ਬਣੀ ਵੀ ਆ ਉਹ ਪੂਰੀ ਡਿਟੇਲ ਜਿਹੜੀ ਆ, ਫੁੱਲ ਇਨਫੋਰਮੇਸ਼ਨ ਉਹ ਵੀਰ ਲੱਖੇ ਦੇ ਨਾਲ ਆਪਾਂ ਗੱਲਬਾਤ ਕਰ ਲਾਂਗੇ, ਠੀਕ ਆ ਜੀ। ਤੇ ਪਸ਼ੂ ਆਉਂਦੇ ਰਹਿੰਦੇ ਆ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਉਹ ਆਪਣੀ ਲੈਂਦੇ ਰਿਹਾ ਕਰੋ, ਠੀਕ ਆ ਜੀ। ਤੇ ਪਸ਼ੂ ਬਿਲਕੁਲ ਭਾਅ ਪੜਤੇ ਦੇ ਵਿੱਚ ਦੇ ਦੂਗਾ ਵੀਰ, ਤੇ ਇਹ ਵੀ ਭਾਅ ਪੜਤੇ ਵਿੱਚ ਦੇ ਦੂਗਾ ਦੋਸਤੋ। ਪਸ਼ੂ ਜਿਹੜੇ ਅੱਗੇ ਨਵੇਂ ਆਉਂਦੇ ਆ ਉਹ ਵੀ ਬਿਲਕੁਲ ਵਾਜਬ ਤੇ ਜਾਇਜ਼ ਰੇਟਾਂ ਦੇ ਉੱਪਰ ਤੁਹਾਨੂੰ ਮਿਲ ਜਾਣਗੇ। ਤੇ ਕੋਟ ਬੁੱਢੇ ਵਿਜ਼ਿਟ ਕਰਨੀ ਹੈ ਦੋਸਤੋ, ਪੱਟੀ ਮੋੜ ਤੋਂ ਵੀ ਤੁਸੀਂ ਆ ਸਕਦੇ ਜੀ। ਨਵੇਂ ਪੁਲ ਤੋਂ ਦੋਸਤੋ ਸਿੱਧਾ ਚੀਮਾ ਬਰਵਾਲਾ ਪਿੰਡ ਤੇ ਦੁੱਬਲੀ ਤੋਂ ਹੁੰਦੇ ਹੋਏ ਤੁਸੀਂ ਕੋਟ ਬੁੱਢੇ ਵਿਜ਼ਿਟ ਕਰ ਸਕਦੇ ਜੀ, ਠੀਕ ਹੈ ਜੀ। ਸੀਤੋ ਪਿੰਡ ਬਿਲਕੁਲ ਲਾਗੇ ਆ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਲੱਖੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਵੀਰ ਜੀ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਹੋ?
ਐ ਕਿਰਪਾ ਮਾਲਕ ਵੀਰ ਜੀ।
ਠੀਕ ਆ। ਅੱਛਾ ਵੀਰ ਲੱਖੇ, ਉਦੋਂ ਆਪਾਂ ਵੀਡੀਓ ਪਾਈ ਸੀ, ਨਾਗ ਬੇਸ਼ੱਕ ਉਹਦੇ ਦੋ ਕੁ ਸੀਗੇ, ਬਾਅਦ ਵਿੱਚ ਵੀ ਚੰਗੇ ਪਸ਼ੂ ਜਿਹੜੇ ਲਿਆ ਕੇ ਉਹ ਵਿਕ ਬੁੱਕ ਗਏ, ਭੈਣ ਭਰਾ ਕਾਫੀ ਮਤਲਬ ਕਿ ਜੁੜ ਗਏ ਨਾਲ।
ਹਾਂਜੀ ਹਾਂਜੀ। ਮੈਂ ਤਾਂ ਵੀਰ ਜੀ ਇਸ ਤਰ੍ਹਾਂ ਹੀ ਭੈਣ ਭਰਾ ਨਾਲ ਜੁੜੇ ਆ ਸਾਰਿਆਂ ਨਾਲ, ਬਾਕੀ ਜੋ ਤੁਹਾਡੇ ਵਰਗੇ ਵੀਰਾਂ ਦਾ ਨਾਲ ਸੰਯੋਗ ਬੜਾ, ਤੇ ਉਦੋਂ ਵੀ ਤੁਸੀਂ ਜੋ ਪਾਈਆਂ ਵੀਡੀਓ ਉਸੇ ਵੇਲੇ ਵੀਰ ਆ ਗਿਆ ਫੋਨ ਤੇ, ਉਸੇ ਵੇਲੇ ਮਾਲ ਵਿਕ ਗਿਆ।
ਹਾਂ, ਠੀਕ ਆ ਜੀ,
ਤੇ ਆ ਵੀ ਅੱਜ ਚਾਰ ਨਗ ਬਿਲਕੁਲ ਜਾਇਜ਼ ਰੇਟ ਤੇ ਆਪਾਂ ਲਿਆਂਦੇ ਸੀ।
ਠੀਕ ਹੈ ਜੀ
ਤੇ ਆਪਾਂ ਚਾਹੁੰਦੇ ਹਾਂ ਵੀ ਥੋੜਾ ਜਿਹਾ ਜਾਇਜ਼ ਰੇਟ ਤੇ ਚਲੋ ਵੀਡੀਓ ਬਣਾਈ ਜਾਵੇ, ਤੇ ਭੈਣ ਭਰਾ ਜਿਹੜੇ ਚਾਹੁੰਦੇ ਆ ਵੀ ਕੋਈ ਕਈਆਂ ਵੀਰਾਂ ਦੀਆਂ ਮੱਝਾਂ ਸੂਣ ਵਾਲੀਆਂ ਵਾ, ਕੋਈ ਗੁਜ਼ਾਰਾ ਕਰਨ ਵਾਲਾ ਬੰਦਾ ਵਾ, ਆਪਾਂ ਕੋਈ ਉਹੋ ਜਿਹਾ ਮਾਲ ਵੀ ਅੱਜ ਲਿਆਂਦਾ ਵੀ ਜਿਹੜਾ ਬੰਦੇ ਦੀ ਜ਼ਿਆਦੀ ਵੱਡੀ ਵੱਡੀ ਟਾਈਮ ਟਪਾਉਣ ਵਾਲਾ ਵੀ, ਵੱਡੀ ਮੱਝ ਨਹੀਂ ਲੈਣ ਬੰਦਾ ਲੈਣ ਜੋਗਾ, ਤੇ ਹਿਸਾਬੀ ਰੇਟ ਦੇ ਦੁੱਧ ਚੰਗੇ ਦੇ ਰੇਟ ਹਿਸਾਬੀ ਵਾਲੀਆਂ ਮਾਲ ਲਿਆਂਦਾ ਜੀ।
ਜੀ। ਹੂੰ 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 ਵੀ ਟਾਈਮ ਵਿੱਚ ਵਿੱਚ ਵਿਚਾਲੇ ਦਾ ਟਾਈਮ ਟਪਾ ਜਾਊਗਾ। ਆਹ ਹੂੰ ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਦੋਸਤੋ ਵੈਸੇ ਬਿਲਕੁਲ ਵਾਜਬ ਰੇਟ ਰਹਿਣ ਵਾਲੇ ਆ, ਜਾਇਜ਼ ਰੇਟ ਰਹਿਣ ਵਾਲੇ ਆ, ਠੀਕ ਆ ਜੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ ਤੇ ਇਕੱਲੇ ਇਕੱਲੇ ਨਗ ਦੀ ਡਿਟੇਲ ਮਿਲ ਜੂਗੀ, ਪੜਤਾ ਰੇਟ ਪੜਤਾ ਦੱਸਿਆ ਜਾਊਗਾ। ਐਨੀਮਲ ਜਿਹੜਾ ਵੀ ਪਸੰਦ ਆਊਗਾ, ਤੁਹਾਡਾ ਵੀ ਹੱਕ ਬਣਦਾ ਇੱਥੇ ਆਣ ਕੇ ਅੱਖੀ ਹੱਥੀ ਚੋ ਕੇ ਆਪਣੀ ਤਸੱਲੀ ਕੀਤੀ ਜਾਵੇ, ਠੀਕ ਆ। ਲੈ ਵੀ ਵੀਰ ਲੱਖੇ, ਸ਼ੁਰੂਆਤ ਇੱਥੋਂ ਕਰਦੇ ਆ ਜਿਹੜੀ ਆਪਣੇ ਕੋਲ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਵੈੜ।
ਇਹ ਵੀਰ ਜੀ ਵਹਿੜ ਆਪਾਂ ਇੱਥੋਂ ਪਿੰਡੋਂ ਲਈ ਆ, ਦੂਜੇ ਸੂਏ ਵਹਿੜ ਆ, ਕ੍ਰੋਸ ਸੰਗ ਦੇ ਵਿੱਚ ਵਹਿੜ ਆ, ਤੇ ਮਤਲਬ ਇਹਦਾ ਕੋਈ ਬਾਰਾਂ ਤੇ ਤੇਰਾਂ ਲੀਟਰ ਦੀ ਦੁੱਧ ਦੀ ਪਹਿਲੇ ਸੂਏ ਦੀ ਗਰੰਟੀ ਆ।
ਠੀਕ ਆ ਜੀ, ਠੀਕ ਆ ਜੀ। ਆ ਪਹਿਲਣ ਨੇ ਚਵਾਇਆ ਇਹਨੇ ਹੈ ਆ, ਹੁਣ ਦੂਜਾ ਸੂਆ ਸੁੰਦੀ ਆ,
ਪਹਿਲਾਂ ਨੇ ਚਵਾਇਆ ਵਾ, ਦੂਜਾ ਸੂਆ ਵਾ, ਤੇ ਇਹਦਾ ਕੋਈ ਹਫਤਾ ਰਹਿੰਦਾ ਸੂਣ ਦੇ ਵਿੱਚ, ਉਹਨਾਂ ਦੇ ਲਿਖੇ ਮੁਤਾਬਕ ਜਿਹੜੇ ਹੱਕ ਹਫਤਾ ਰਹਿੰਦਾ ਵਾ।
ਹਫਤੇ ਦਾ ਸਮਾਂ ਬਾਕੀ ਆ। ਠੀਕ ਹੈ ਜੀ,
ਬਾਕੀ ਇਹ ਆ ਵੀ ਇਹਦਾ ਟਾਈਮ ਦੇ ਹਿਸਾਬ ਨਾਲ ਅਗਲੇ ਦੀ ਕਿਸਮਤ ਦਾ। ਸੂਣ ਵਾਲੀ ਝੋਟੀ ਇਹ ਵਹਿੜ ਬਿਲਕੁਲ ਸਾਫ਼ ਆ, ਥਣ ਵਾਨੇ ਦੇ ਚ ਐ ਬਿਲਕੁਲ ਓਕੇ ਆ, ਤੇ ਬਾਕੀ ਐ ਬਿਲਕੁਲ ਬਿਲਕੁਲ ਠੰਡੀ ਠੰਡੀ ਬਹੁਤ ਜ਼ਿਆਦੀ ਹੈ।
ਠੀਕ ਆ, ਠੀਕ ਆ ਜੀ। ਹੁਣ ਤਿੱਪਣ ਵੀ ਸ਼ਾਇਦ ਆਉਂਦਾ ਹੋਊਗਾ। ਠੀਕ ਆ ਜੀ। ਤਾਂ ਦੋਸਤੋ ਵੈਸੇ ਪੂਰੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਬਾਕੀ ਇਹ ਹੈਗੀ ਕ੍ਰੋਸ ਅੰਗ ਦੇ ਵਿੱਚ ਆ। ਹਾਂਜੀ ਹਾਂਜੀ
ਦੂਜਾ ਸੂਆ ਲੇਵਟੀ ਤੁਸੀਂ ਵੇਖ ਸਕਦੇ ਜੇ, ਲਾਏ ਬਣਾਏ ਪਈ ਆ।
ਹਾਂਜੀ, ਇਹਨੂੰ ਜਦੋਂ ਹੱਥ ਲਾ ਦਈਏ ਉੱਥੇ, ਹਾਂਜੀ, ਇਹਨੂੰ ਨਹੀਂ ਕੋਈ ਲੱਤ ਲੁੱਤ ਮਾਰਦਾ ਨਹੀਂ ਚੱਕਰ ਹੈਗਾ।
ਤੇ ਲਓ ਜੀ, ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ।
ਹਾਂਜੀ, ਜਿਸ ਤਰ੍ਹਾਂ ਮਰਜ਼ੀ ਭਾਵੇਂ ਥੱਲਿਓਂ ਦੀ ਸਿਰ ਵਾੜ ਕੇ ਲੰਘ ਜੀ, ਇਹਨੂੰ ਨਹੀਂ ਪਤਾ ਹੈਗਾ।
ਠੀਕ ਆ ਜੀ। ਤੇ ਪੈਸੇ ਵੀ ਬਿਲਕੁਲ ਨਾ ਮਾਤਰ, ਬਿਲਕੁਲ ਜਾਇਜ਼ ਰੇਟ ਰਹੂਗਾ।
ਹਾਂਜੀ,
ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਤੋਰ ਕੇ ਦਿਖਾਉਣੇ, ਉਸ ਤੋਂ ਬਾਅਦ ਪੜਤਾ ਆਪਾਂ ਜੋ ਵੀ ਹੋਇਆ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਸਾਹੀਵਾਲ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ, ਸੈਕੰਡ ਟਾਈਮਰ ਆ, ਦੂਜਾ ਸੂਆ ਸੂਣੀ ਆ। ਪਹਿਲਣ ਨੇ ਕੋਈ ਬਾਰਾਂ ਬਾਰਾਂ ਤੇਰਾਂ ਲੀਟਰ ਦੀ ਚਵਾਈ ਵੀਰ ਦੱਸਣ ਮੁਤਾਬਕ ਆ ਵੀ ਚਵਾਇਆ ਦੁੱਧ ਇਹਨੇ। ਸੋ ਰੰਗ ਪ੍ਰਿੰਟ ਜੇਕਰ ਦੇਖੀਏ ਬਲੈਕ ਇੱਕ ਰੰਗ ਦੇ ਵਿੱਚ, ਠੀਕ ਆ ਜੀ। ਸੋ ਲਾਏ ਪਈ ਆ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਨਾਰਮਲੀ ਤੁਸੀਂ ਜੱਜਮੈਂਟ ਕਰ ਲਿਓ ਵੀ ਪੂਰੀ ਤਿਆਰੀ ਕਰ ਜੂ ਕਰਮ ਵਾਲੀ ਥੱਲੇ,
ਰੋਕ ਲਾ ਮਾੜੀ।
ਠੀਕ ਹੈ ਜੀ।
ਇਹ ਢਿੱਲਾਂ ਢੁੱਲਾਂ ਬੜੀਆਂ ਭਾਜੀ, ਆ ਵੇਖੋ ਸਾਰੀਆਂ ਢਿੱਲਾਂ ਕੱਢ ਕੇ ਬੜੇ ਪੂਰਾ ਤਿਆਰ ਹੋ ਕੇ ਸੂਣੀ ਪੂਰੀ ਬਣੂਗੀ।
ਹੂੰ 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 ਤੇ ਬਣੂਗੀ ਅਜੇ ਪੂਰਾ ਅੱਠ ਕੁ ਦਿਨ ਦਾ ਵੈਸੇ ਲੈ ਜੂ ਨਾਰਮਲ ਅੱਠ।
ਅੱਠਾਂ ਅੱਠਾਂ ਦਿਨਾਂ ਦਾ, ਹਾਂਜੀ, ਅੱਠਾਂ ਦਿਨਾਂ ਦਾ ਰਕਬਾ ਇਹਦਾ ਹੈਗਾ ਜੀ।
ਠੀਕ ਆ। ਤੇ ਵੀਰ ਲੱਖੇ ਕੀ ਕਰਦੇ ਆ ਡਿਮਾਂਡ, ਦੇਵਾਂਗੇ ਕਿੰਨੇ ਦੀ ਹੈ?
ਹਾਂਜੀ, ਇਹਦੀ ਡਿਮਾਂਡ ਵੀਰ ਜੀ ਭਾਵੇਂ ਚਾਲੀ ਕਰ ਲਈਏ, ਭਾਵੇਂ ਅਠੱਤੀ ਕਰ ਲਈਏ, ਪੈਂਤੀ ਹਜ਼ਾਰ, ਪੈਂਤੀ ਛੱਡੋ, ਬੱਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਅੱਛਾ ਜੀ, ਪੂਰੀਆਂ ਕਸਰਾਂ ਕੱਢ ਕੇ ਹੈ
ਕਸਰਾਂ ਕਢਾਉਣੀਆਂ ਫਿਰ ਤੀਹ ਹਜ਼ਾਰ ਦੀ ਦੇ ਦਾਂਗੇ, ਹੋਰ ਗੱਲ ਕਰੀ ਹਾਂ ਨਾ ਹੀ ਜੀ, ਇਹ 'ਚ ਦੋ ਸੌ ਰੁਪਿਆ ਛੋਟ ਹੋਣੀ ਜੀ, ਤੀਹ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ।
ਵੀ ਹਾਂ ਨਾ ਹੀ ਹੁਣ ਤਾਂ। ਹੂੰ ਠੀਕ ਹੈ ਜੀ।
ਤੁਹਾਨੂੰ ਦੱਸਿਆ ਵੀ ਅੱਜ ਰੇਟ ਤੋਂ ਰਿਕਾਰਡ ਤੋੜ ਦਨੇ ਆਪਾਂ।
ਅੱਛਾ ਜੀ।
ਹਾਂਜੀ
ਲਓ ਦੋਸਤੋ, ਬਿਲਕੁਲ ਮਿੱਠੇ ਮਿੱਠੇ ਰੇਟ ਰਹਿਣ ਵਾਲੇ ਆ, ਠੀਕ ਆ ਜੀ, ਠੀਕ ਹੈ।
ਹਾਂਜੀ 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 ਕੁੱਤਾ ਰਹਿ ਗਿਆ ਜੀ। ਹਾਂਜੀ,
ਹਾਂ, ਸੋ ਫੇਸਬੁੱਕ ਕੁਆਲਿਟੀ ਚੰਗੀ ਆ, ਮੂੰਹ ਮੱਥੇ ਦੀ ਵੀ ਚੰਗੀ ਆ। ਸੋ ਦੂਜਾ ਸੂਆ ਸੈਕੰਡ ਟਾਈਮਰ ਆ, ਤੀਹ ਹਜ਼ਾਰ ਦੀ ਯੈਸ ਨੋ ਆ। ਇਸ ਤੋਂ ਬਾਅਦ ਇੱਕ ਝੋਟੀ ਦਿਖਾਉਣੀ ਆ ਤੁਹਾਨੂੰ, ਝੋਟੀ ਵੀ ਗੱਭਣ ਆ ਦੋਸਤੋ, ਤਿਆਰੀ ਵਾਲੀ ਆ, ਠੀਕ ਆ ਜੀ। ਇਹ ਵੀਰ ਸੂਆ ਕਿੰਨਵਾਂ ਸੂੰਦੀ ਗਾਂ?
ਇਹ ਵੀਰ ਜੀ ਦੂਜੇ ਸੌ ਝੋਟੀ ਸੂਣ ਵਾਲੀ ਆ।
ਦੂਜਾ ਸੂਆ, ਠੀਕ ਆ।
ਹਾਂਜੀ,
ਇਹਦੇ ਦਿਨ ਵੈਸੇ
ਇਹਦੇ ਦਿਨ ਵੀਰ ਜੀ ਪੁੱਜੇ ਹੀ ਆ, ਇਹਦੇ ਕੱਲ ਨੂੰ ਆ ਪੂਰੇ ਆ, ਬਸ ਕੱਲ ਨੂੰ ਦੇਣੇ ਤੇ ਪੂਰੇ ਹੋ ਜਾਣੇ ਆ।
ਮਤਲਬ ਕਿ ਹੈ ਪੂਰੇ ਹੀ ਆ, ਉੱਪਰ ਹੀ ਆ।
ਹੋ ਸਕਦਾ ਅੱਜ ਹੀ ਸੂਪੇ, ਹੋਦਾ ਕੱਲ ਨੂੰ ਸੂਪੇ, ਤੇ ਆਪਾਂ ਲਿਆਂਦੀ ਆ, ਐਵੇਂ ਆਪਾਂ ਆਖੀ ਜੀ ਤੁਹਾਨੂੰ ਪਤਾ ਵਪਾਰ ਲੈਣ ਦਾ ਕੰਮ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਵੈਸੇ ਤਿਆਰੀ ਪੂਰੀ ਆ, ਦਿਖਾਈ ਦੇ ਰਹੀ ਆ। ਹਵਾਨਾ ਲੇਵਾ ਤੁਸੀਂ ਵੇਖੋ, ਬਿਲਕੁਲ ਬਿੰਦੀਆਂ ਵਾਲਾ ਲੇਵਾ, ਤੇ ਥਣ ਭਾਂਡੇ ਦੀ ਵੈਸੇ ਸਾਫ ਸੁਥਰੀ ਆ। ਬੈਕ ਸਾਈਡ ਤੋਂ ਵੀ ਆਪਾਂ ਤੁਹਾਨੂੰ ਚੰਗੀ ਤਸੱਲੀ ਨਾਲ ਦਿਖਾ ਰਹੇ ਆ। ਆਹ ਦੇਖੋ। ਅੱਛਾ, ਤੇ ਬਾਕੀ ਵੀਰ ਕਿਸੇ ਰਕਮ ਦਾ ਹੋਰ ਕੋਈ
ਮੈਂ ਨਾ ਜੀ ਬਾਕੀ ਜਿੰਨਾ ਕੁ ਹੈਗਾ ਵਾ ਉਹ ਇੱਕ ਸਾਈਡ ਤੋਂ ਥੋੜਾ ਜਿਹਾ ਸਾਈਡ ਭਾਰੀ ਰੱਖਦੀ ਹੈ, ਸੂ ਕੇ ਪੱਧਰ ਵੀ ਹੋ ਸਕਦੀ ਆ ਪੇਟ ਵਾਲੇ ਪਾਸਿਓਂ, ਇਹਦੇ ਬਾਰੇ ਨਹੀਂ ਕੋਈ ਆਪਾਂ ਨੂੰ ਜ਼ਿਆਦਾ ਕਹਿ ਸਕਦੇ।
ਪੇੜ ਵਾਲੇ ਪਾਸਿਓਂ?
ਬਾਕੀ ਨਾੜ ਨੂੜ ਬੜੀ ਦੁੱਧ ਦੱਧ ਵਾਲੀ ਬੜੀ ਚੰਗੀ ਨਹੀਂ, ਕੋਈ ਠੰਡੀ ਠੰਡੀ ਬਹੁਤ ਜ਼ਿਆਦੀ ਆ ਝੋਟੀ ਦੇ ਚ, ਉਹ ਉਹ ਗੱਲ ਸ਼ੂਕਣ ਵਾਲੀ ਨਹੀਂ ਹੈਗੀ।
ਹਾਂ ਬਿਲਕੁਲ ਜੀ। ਹਾਂ
ਹਾਂਜੀ, ਇਹ ਕੋਈ ਚੱਕਰ ਨਹੀਂ ਆ।
ਦੋਸਤੋ, ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਤਿਆਰੀ ਵੈਸੇ ਕੰਪਲੀਟ ਆ, ਇੱਕ ਅੱਧਾ ਦਿਨ ਲੈ ਜੇ ਤੇ ਲੈ ਜੇ, ਠੀਕ ਆ ਜੀ। ਤੇ ਸਫ਼ਰ 'ਚ ਜਾਂਦਿਆਂ ਵੀ ਐਨੀਮਲ ਸੂ ਸਕਦਾ, ਕਿਉਂਕਿ ਤਿਆਰੀ ਵਾਲੀ ਇਹ ਝੋਟੀ ਆ। ਤੇ ਇੱਕ ਪਾਸੇ ਵੀਰ ਨੇ ਨੋਟ ਕਰਾ ਦਿੱਤਾ ਵੀ ਪੇਟ ਇੱਕ ਬੰਨੇ ਭਾਰਾ ਹੈ, ਜਿਵੇਂ ਨਾਰਮਲੀ ਆ ਤੁਸੀਂ ਦੇਖੋਗੇ ਇੱਕ ਬੰਨੇ ਭਾਰਾ ਪੇਟ ਹੈ, ਤੇ ਸੂਣ ਤੋਂ ਬਾਅਦ ਕਿਤੇ ਨਾ ਕਿਤੇ ਕੋਈ ਜਿਹੜੇ ਕੁਝ ਕੁ ਪਰਸੈਂਟ ਜਿਹੜਾ ਫਰਕ ਪੈ ਜਾਊਗਾ, ਠੀਕ ਆ। ਤੇ ਆਹ ਬਾਡੀ ਸਟਰਕਚਰ ਆ, ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਵੀ ਦਿਖਾਵਾਂਗੇ। ਬਿਲਕੁਲ ਛੋਟਾ ਸਿੰਗ, ਆਹ ਵੇਖੋ ਗੁਲਾਈ ਦੇ ਵਿੱਚ ਸਿੰਗ ਬਿਲਕੁਲ ਛੋਟਾ ਤੇ ਇੱਕ ਰੰਗ ਆ, ਠੀਕ ਆ ਜੀ। ਕੁਝ ਕੁ ਜਿਹੜੇ ਵਾਲ ਜਿਹੜੇ ਹੈਗੇ ਦੋਸਤੋ ਪੂਛ ਤੇ ਮਗਰ ਵਾਈਟ ਆ, ਬਾਕੀ ਓਵਰਆਲ ਸਾਰੀ ਜੈਡ ਬਲੈਕ ਹੀ ਸਮਝੋ, ਠੀਕ ਆ। ਆਹ ਦੇਖੋ, ਬਾਕੀ ਫਿਰ ਲੱਖੇ ਕਿਸੇ ਰਕਮ ਦੀ ਕੋਈ ਪਿੱਛੇ ਦੀ ਭਾਰ ਦੀ ਕੋਈ ਪ੍ਰੋਬਲਮ?
ਬਿਲਕੁਲ ਜੀ, ਆਪਣੀ ਗਰੰਟੀ ਹੋਊ ਘਰ ਤੱਕ ਤੇ ਭਾਰ ਭੂਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ। ਵੈਸੇ ਦੋਸਤੋ ਹੈ ਤਿਆਰੀ ਤੇ ਆ, ਅੱਜ ਤੱਕ ਵੇਖਣ ਦੇ ਵਿੱਚ ਵੀਰਾਂ ਦਾ ਵੀ ਬੇਸ਼ੱਕ ਕਿਸੇ ਰਕਮ ਦਾ ਕੋਈ ਭਾਰ ਪਿੱਛੇ ਦੀ ਕੋਈ ਵੀ ਕਿੰਤੂ ਪਰੰਤੂ ਨਹੀਂ ਹੈਗੀ।
ਹਾਂਜੀ ਹਾਂ ਬਿਲਕੁਲ, ਭਾਰ ਦੀ ਥਣਾ ਦੀ ਭਾਰ ਦੀ ਥਣਾ ਦੀ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਆਹ ਵੇਖੋ ਦੋਸਤੋ, ਠੀਕ ਹੈ ਜੀ। ਸੋ ਝੋਟੀ ਸੈਕਿੰਡ ਟਾਈਮਰ, ਦੂਜਾ ਸੂਆ ਸੂਣ ਵਾਲੀ ਆ। ਬਾਡੀ ਬਣਤਰ, ਬਾਡੀ ਸਟਰਕਚਰ ਜਿਹੜਾ ਤੁਹਾਨੂੰ ਆਪਾਂ ਨੋਟ ਕਰਾ ਹੀ ਦਿੱਤਾ, ਠੀਕ ਹੈ ਜੀ। ਤੇ ਭਾਰਾ ਪੇਟ, ਠੀਕ ਹੈ ਜੀ, ਹਵਾਨੇ ਲੇਵੇ ਦੀ ਸਾਫ ਸੁਥਰੀ ਆ ਵੈਸੇ। ਸੋ ਤਿੱਪ ਕੇ ਮੇਰਾ ਭਰਾ ਤੁਸੀਂ ਤਸੱਲੀ ਕਰ ਲਿਓ, ਭਾਰ ਪਿੱਛੇ ਦੇ ਵੀਰਾਂ ਦਾ ਵੀ ਆਪਣੀ ਤਸੱਲੀ ਆ, ਅਗਲੇ ਦੇ ਘਰ ਤੱਕ ਵੀ ਦੇ ਦਾਂਗੇ, ਕਿਉਂਕਿ ਅੱਜ ਭਲਕ ਇੱਕ ਦੋ ਦਿਨਾਂ ਤੱਕ ਸੂਣ ਦੀ ਪੂਰੀ ਸੰਭਾਵਨਾ ਹੈ ਇਸ ਝੋਟੀ ਦੀ। ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਕਿਉਂਕਿ ਵਪਾਰ ਦਾ ਕੰਮ ਆ ਦੋਸਤੋ, ਤੇ ਪਸ਼ੂ ਜਿੰਨੀ ਕੁ ਨਰਕ ਪਰਖ ਕਰਕੇ ਆਪ ਖਰੀਦਿਆ ਅੱਗੋਂ ਉਹਦੇ ਬਿਹਾਵ ਤੇ ਗੱਲਬਾਤ ਕਰਦਾ ਪਿਆ ਭਰਾ। ਬਾਕੀ ਅੱਗੇ ਜਿਹਨੇ ਖਰੀਦਣਾ, ਅੱਗੇ ਲੈ ਕੇ ਜਾਣਾ, ਉਹ ਤੁਸੀਂ ਆਪਦੀ ਇੱਥੇ ਆਣ ਕੇ ਤਸੱਲੀ ਆ ਇੱਕ ਵਾਰੀ ਜ਼ਰੂਰ ਕਰ ਲਿਓ, ਠੀਕ ਹੈ ਜੀ। ਵੇਖ ਲਿਓ ਇੱਥੇ ਆਣ ਕੇ ਅੱਖੀ। ਸੋ ਤਿੱਪਣ ਤੋਪਣ ਦੀ ਵੀ ਪੂਰੀ ਤਸੱਲੀ ਆ ਚੌਂ ਥਣਾਂ ਦੀ, ਤੇ ਭਾਰ ਪਿੱਛੇ ਦੇ ਵੀ ਵੀਰਾਂ ਦਾ ਵੀ ਤਸੱਲੀ ਆ। ਦੂਜਾ ਸੂਆ ਸੂਣ ਵਾਲੀ ਆ। ਇਹ ਦੇਵਾਂਗੇ ਕਿੰਨੇ ਦੀ ਵੀਰ ਆਪਾਂ? ਹਾਂ ਨਾਲ ਹੀ ਗੱਲਬਾਤ।
ਇਹ ਵੀਰ ਜੀ ਮੁੱਲ ਤੇ ਕਰਾਂਗੇ ਪੈਂਹਠ ਤੇ ਬਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ।
ਹਾਂਜੀ, ਬਾਹਠ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਉਹ ਦੋਸਤੋ ਪੈਂਹਠ ਹਜ਼ਾਰ ਡਿਮਾਂਡ ਆ ਤੇ ਬਾਹਠ ਹਜ਼ਾਰ ਲੈ ਦੇ ਆ, ਠੀਕ ਆ ਜੀ। ਤੇ ਬਾਕੀ ਥੋੜਾ ਬਹੁਤਾ ਕੋਈ ਵਿੱਚੋਂ ਹੋਰ ਵੀ ਛੋਟ ਛਾਪਾ ਕਿਸੇ ਭਰਾ ਦਾ ਹੋ ਜਾਊਗਾ, ਠੀਕ ਆ।
ਉਹ ਛੋਟ ਛੱਪ ਮਾਨ ਤਾਨ ਕਰਾਂਗੇ, ਜਿਹੜਾ ਭੈਣ ਭਰਾ ਦੂਰੋਂ ਆਊਗਾ ਜ਼ਰੂਰ ਕਰਾਂਗੇ।
ਸੋ ਸੱਜਰ ਸੂਣਾ ਦੋਸਤੋ, ਵੈਸੇ ਇਸ ਰੇਟ ਦੇ ਉੱਪਰ ਜੋ ਵੀ ਪਸ਼ੂ, ਚਲੋ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਆ। ਬਾਕੀ ਮੂੰਹ ਮੱਥੇ ਦੀ ਬੜੀ ਚੰਗੀ ਆ, ਛੋਟੀ ਸਿੰਗੀ, ਬਿਲਕੁਲ ਪਤਲਾ ਫੇਸ ਤੇ ਹੈ ਵੀ ਬਲੈਕ ਹੀ ਸਮਝੋ, ਬਿਲਕੁਲ ਜੈਡ ਬਲੈਕ ਹੀ ਆ। ਕੁਝ ਕੁ ਜਿਹੜੇ ਮਗਰ ਪੂਛ ਦੇ ਵਾਲ ਵਾਈਟ ਨੇ। ਓਵਰਆਲ ਝੋਟੀ ਸਾਰੀ ਚੰਗੀ ਆ, ਠੀਕ ਆ। ਤੇ ਦੁੱਧ ਜਿਹੜੇ ਵੀਰ ਨੇ ਨਾਰਮਲੀ ਘਰੇ ਚੋਣ ਵਾਸਤੇ ਲੈਣੀ ਆ ਤੇ ਉਹਦੇ ਵਾਸਤੇ ਬਿਲਕੁਲ ਪਰਫੈਕਟ ਆ।
ਚੋਣ ਵਾਸਤੇ ਬਹੁਤ ਚੰਗੀ ਝੋਟੀ।
ਥੋੜੇ ਰੇਟ, ਜਾਇਜ਼ ਰੇਟ ਦੇ ਉੱਪਰ ਤੁਹਾਨੂੰ ਮਿਲ ਜੂਗੀ, ਨਹੀਂ ਤਾਂ ਨਾਰਮਲੀ ਚਲੋ ਅੱਸੀ ਪਚਾਸੀ ਨੱਬੇ ਰੇਟ ਹਰ ਇੱਕ ਤਰ੍ਹਾਂ ਦੇ ਪਸ਼ੂਆਂ ਦੇ ਮਿਲੀ ਜਾਂਦੇ, ਉਹੋ ਜਿਹਾ ਪਸ਼ੂ ਆ ਜਿਹੋ ਜਿਹਾ ਰੇਟ ਆ, ਠੀਕ ਹੈ ਜੀ। ਅੱਛਾ, ਤੇ ਅੱਗੇ ਵੀਰ ਲੱਗੇ ਤੀਸਰੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਮੱਝ ਖੜੀ ਆ,
ਤੀਸਰੇ ਨੰਬਰ ਤੇ ਵੀਰ ਜੀ ਦੂਜੇ ਸੂਏ ਝੋਟੀ ਆਏ।
ਦੂਜਾ ਸੂਆ, ਤੇ ਇਹ ਕੀ ਹੈਗੀ ਡਿਟੇਲ ਇਹਦੀ ਸੂਆ?
ਹਾਂਜੀ, ਇਹ ਇਹਦੀ ਵੀਰ ਜੀ ਚਾਰ ਮਹੀਨੇ ਸੂਈ ਆ, ਕੱਟਾ ਇਹਦੇ ਮਗਰ ਆ, ਉਹ ਤੁਸੀਂ ਵਿਖਾ ਦਿਓ ਬਾਅਦ ਵਿੱਚ।
ਅੱਛਾ ਜੀ, ਉੱਚੇ ਬੱਚੇ ਵਾਲੀ ਹੈ, ਠੀਕ ਹੈ ਜੀ।
ਉੱਚੇ ਬੱਚੇ ਵਾਲੀ ਆ, ਬਿਲਕੁਲ ਸੀਲ ਸਲੱਗ ਝੋਟੀ ਹੈ, ਚੋਣ ਬਿਲਕੁਲ ਪਾਸ ਹੈ, ਭਾਵੇਂ ਕੋਈ ਹੱਥ ਨਾ ਲਾਵੇ, ਏਡੀ ਚਵਾਈ ਦੀ ਪੱਕੀ ਝੋਟੀ।
ਹੂੰ ਹੂੰ ਅੱਛਾ, ਦੋਨੋਂ ਡੰਗ ਮਿਲਦੀ ਬੱਚੇ ਤੇ ਹੀ ਆ।
ਹਾਂਜੀ, ਦੋਨ ਦੋਨੇ ਡੰਗ ਮਿਲਦੀ ਆ।
ਹੂੰ
ਅੱਠ ਕਿਲੋ ਦੁੱਧ ਆ ਲੀਟਰਾਂ ਵਾਲਾ, ਆਪਾਂ ਸੱਤ ਲੀਟਰ ਦੱਸ ਕੇ ਵੇਚਾਂਗੇ ਝੋਟੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੂਜੇ ਸੂਏ ਝੋਟੀ ਆ, ਮਹੀਨੇ ਡੇਢ ਮਹੀਨੇ ਦੀ ਸੌਰੀ ਵੀ ਆ, ਪਰ ਉਹਦੀ ਆਪਾਂ ਜੀ ਗਰੰਟੀ ਕੋਈ ਉਹਨਾਂ ਦੀ ਆਪਾਂ ਚੈੱਕ ਪਾਸ ਨਹੀਂ ਕਰਾਈ।
ਅੱਛਾ, ਇਹ ਆਈ ਹੋਈ ਕਿ ਮਾਲੀ ਤੋਂ ਬਣੀ ਸੀ?
ਨਹੀਂ ਜੀ, ਆਪਾਂ ਲਿਆਂਦੀ ਹੁੰਦਾ ਦੱਸਿਆ ਵੀ ਮਾਲੀ ਤੋਂ ਬਣੀ ਹੋਈ ਹੈ, ਜਿੱਥੋਂ ਲਿਆਂਦੀ ਹੈ, ਖਰੀਦੀ ਹੋਈ ਹੈ।
ਚਲੋ ਅੱਗੇ ਕਿਸਮਤ ਆ ਕਿਸੇ ਦੀ।
ਹਾਂਜੀ, ਕਿਸਮਤ ਹੈ ਜੀ ਅੱਗੇ ਕਿਸੇ ਦੀ।
ਵੀ ਚੌਂਕ ਮਹੀਨੇ ਦਾ ਸੂਆ ਉੱਚਾ ਆ।
ਹਾਂਜੀ ਹਾਂਜੀ,
ਕੱਟਾ ਦੋਸਤੋ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ, ਮਿਲਦੀ ਬੱਚੇ ਤੇ ਕਿ ਪਹਾੜ ਤੇ ਆਪ?
ਬੱਚੇ ਤੇ ਬੱਚੇ ਦੇ ਜੀ।
ਲਓ ਜੀ, ਇਹ ਮਗਰ ਕੱਟਾ ਦੋਸਤੋ, ਠੀਕ ਆ ਜੀ। ਕੱਟਾ ਤੁਸੀਂ ਵੇਖ ਸਕਦੇ ਜੀ, ਕੱਟਾ ਵੀ ਬਿਲਕੁਲ ਮਦਰ ਦੇ ਉੱਪਰ ਹੀ ਆ, ਬਿੱਲੀਆਂ ਅੱਖਾਂ ਮਗਰਲੇ ਖੁਰ ਧੁੱਪੇ ਆ। ਤੇ ਚੌਂਕ ਮਹੀਨਿਆਂ ਦਾ ਵੀਰ ਸੂਆ ਦੱਸ ਰਿਹਾ। ਬਾਕੀ ਆ ਤੁਹਾਡੇ ਸਾਹਮਣੇ ਆ। ਦੁੱਧ ਕਿੰਨਾ ਦੱਸਿਆ ਮੈਂ ਥੱਲੇ?
ਇਹ ਥੱਲੇ ਵੀ ਅੱਠ ਲੀਟਰ ਆ, ਪਰ ਸੱਤ ਦੱਸਾਂਗੇ।
ਠੀਕ ਹੈ ਜੀ।
ਹਾਂਜੀ, ਬਿਲਕੁਲ ਓਕੇ ਆ, ਨਾ ਭੂਰ ਨਾ ਛੱਟਾ, ਚਵਾਈ ਬਿਲਕੁਲ ਚਾਰੇ ਥਾਂ ਬਰਾਬਰ ਆ, ਬਿਲਕੁਲ ਮੋਘੇ ਵਾਂਗ ਵਰੂਗੀ।
ਤੇ ਬਾਕੀ ਚੋਣ ਚਾਣ ਦੀ ਕਿੱਦਾਂ ਅਗਲੇ ਪਿਛਲੇ ਥਣਾਂ ਦੀ? ਬਰਾਬਰ। ਠੀਕ ਹੈ ਜੀ।
ਹਾਂਜੀ ਹਾਂਜੀ, ਦੂਜੇ ਸੂਏ ਝੋਟੀ।
ਤੇ ਹੈ ਦੂਜੇ ਸੂਏ ਹੈ। ਲਓ ਵੀ ਭਰਾਵੋ, ਇਹ ਜਿਹੜੀ ਝੋਟੀ ਤੁਹਾਨੂੰ ਦਿਖਾਤੀ ਹੈ, ਮੱਝ ਦਿਖਾਤੀ ਹੈ ਦੋਸਤੋ, ਦੂਜਾ ਸੂਆ ਸੂਈ ਹੈ, ਚੌਂਕ ਮਹੀਨਿਆਂ ਦਾ ਸਮਾਂ ਦੱਸਤਾ। ਅੱਗੇ ਮਹੀਨੇ ਡੇਢ ਦੀ ਸੌਰੀ ਵੀ ਆ, ਉਹ ਕਿਸੇ ਭਰਾ ਦੀ ਕਿਸਮਤ ਆ, ਕਿਉਂਕਿ ਚੈੱਕ ਪਾਸ ਵਿੱਚ ਪਸ਼ੂ ਨਹੀਂ ਆਉਂਦਾਗਾ।
ਤੇ ਜਿਵੇਂ ਪਿੱਛੋਂ ਇਹਦੀ ਬੈਕਗ੍ਰਾਉਂਡ ਇਹਦਾ ਵੇਰਵਾ ਦੱਸਿਆ, ਉਸ ਅਕੋਰਡਿੰਗ ਅੱਗੋਂ ਤੁਹਾਨੂੰ ਦੱਸੀ ਗਈ ਹੈ ਗੱਲ। ਸਿੰਗਲ ਹੱਡੀ ਦੇ ਵਿੱਚ ਆਹ ਦੇਖੋ ਜੀ। ਸੋ ਦੁੱਧ ਵੈਸੇ ਦੋਸਤੋ ਅੱਠ ਕਿਲੋ ਵੀਰ ਨੇ ਨੋਟ ਕਰਾਇਆ, ਪਰ ਸੱਤ ਕਿਲੋ ਕੋਈ ਮੰਨ ਕੇ ਤੁਸੀਂ ਸੌਦਾ ਕਰ ਲਿਓ। ਸੱਤ ਕਿਲੋ ਦੀ ਚਵਾਈ ਆ, ਉਹ ਬੇਸ਼ੱਕ ਮੇਰਾ ਭਰਾ ਕੋਈ ਦੂਰੋਂ ਨੇੜੇ ਵਾਲਾ ਆਪਦੀ ਦੋ ਟਾਈਮ ਨਹੀਂ ਤਿੰਨ ਟਾਈਮ ਚੋ ਕੇ ਕਰ ਲਿਓ ਤਸੱਲੀ, ਠੀਕ ਆ। ਮਗਰ ਕੱਟਾ ਤੇ ਮਿਲਦੀ ਦੋਵੇਂ ਟਾਈਮ ਕੱਟੇ ਤੇ ਆ।
ਹਾਂ।
ਠੀਕ ਹੈ ਜੀ। ਤੇ ਵੀਰ ਲੱਖੇ ਇਹਦੀ ਡਿਮਾਂਡ ਫਿਰ ਕੀ ਕੀਤੀ ਜੇ?
ਇਹਦੀ ਡਿਮਾਂਡ ਵੀਰ ਜੀ ਪੈਂਹਠ ਨਹੀਂ ਕਰਦੇ, ਸੱਠ ਨਹੀਂ ਕਰਦੇ, ਪਚਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂ, ਪਚਵੰਜਾ ਦੀ।
ਹਾਂਜੀ, ਪਚਵੰਜਾ ਚੋਂ ਮਾਨਤਾਨ ਕਰ ਦਾਂਗੇ ਜੇ ਕੋਈ ਭੈਣ ਭਰਾ ਦੂਰੋਂ ਆਊਗਾ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪਚਵੰਜਾ ਹਜ਼ਾਰ ਦੇ ਵਿੱਚੋਂ ਵੀ ਛੋਟ ਛੱਪਾ, ਪਚਵੰਜਾ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਤੇ ਓਵਰਆਲ ਬਾਕੀ ਤੁਸੀਂ ਸਾਰੀ ਝੋਟੀ ਦੇਖ ਲਈ ਆ। ਬਹਿਣੀ ਬਾਈ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਆਪਾਂ ਨੇੜਿਓਂ ਦਿਖਾ ਦਈਏ ਥਣ। ਆਹ ਲਓ ਜੀ, ਠੀਕ ਆ, ਠੀਕ ਆ। ਇੱਕ ਲਾਸਟ ਵਿੱਚ ਹੋਰ ਇੱਕ ਮੱਝ ਆ ਦੋਸਤੋ, ਆ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇਹਦੀ ਕੀ ਸਥਿਤੀ ਹੈ ਜੀ, ਕੀ ਦੁੱਧ ਤੇ ਕਿੰਨਾ ਚੱਲ ਰਹੀ ਹੈ?
ਇਹ ਤੇ ਵੀਰ ਜੀ ਇੱਕ ਆਫਰ ਹੀ ਆ ਗਏ ਨਾਲ ਇਹਨਾਂ ਦੇ।
ਅੱਛਾ ਜੀ, ਕੋਈ ਸਾਰੀਆਂ ਮੱਝਾਂ ਤੋਂ ਬਾਅਦ ਇੱਕ ਆਫਰ ਆ ਗਈ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ। ਇਹ ਤੇ ਵੀਰ ਜੀ ਝੋਟੀ ਬਹੁਤ ਬਹੁਤ ਜ਼ਿਆਦੀ ਸੀਲ ਆ, ਇਹਨੂੰ ਕੋਈ ਬੇਸ਼ੱਕ ਪਹਾੜਾ ਨਾ ਪਵੇ, ਇਤਨਾ ਹੀ ਬਹਿ ਕੇ ਥੱਲੇ ਚੋ ਲਈਦੀ ਆ।
ਹੂੰ ਹੂੰ
ਸੀਲ ਸਲੱਗ, ਕੋਈ ਪਹਾੜਾ ਟੀਕਾ ਕੁਛ ਨਹੀਂ ਇਹਨੂੰ, ਦੁੱਧ ਕੁਛ ਨਹੀਂ, ਕੁਛ ਨਹੀਂ ਜੀ, ਤਾਂ ਧਾਰ ਤੇ ਹੀ।
ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ, ਵੀ ਧਾਰ ਤੇ ਸਮਝ ਲਓ ਵੀ ਐਂ ਬਸ।
ਇਹ ਬਹੁਤੇ ਚਿਰ ਦੀ ਸੂਈ ਵੀ ਨਹੀਂ ਝੋਟੀ, ਇਹ ਨਹੀਂ ਸਾਲ ਡੂਢ ਸਾਲ ਦੀ ਸੂਈ ਹੋਊਗੀ।
ਆਹਾ ਹੂੰ ਹੂੰ ਆ
ਹਾਂਜੀ, ਇਹ ਸੂਈ ਵੀ ਤਕਰੀਬਨ ਚਵਾਂ ਕੁ ਮਹੀਨਿਆਂ ਦੇ ਆਸ-ਪਾਸ ਹੋਈ ਹੈ, ਇਹ ਚਾਰ ਪੰਜ ਕੁ ਮਹੀਨੇ ਦੇ ਆਸ-ਪਾਸ ਹੈ, ਤੇ ਮਹੀਨੇ ਡੇਢ ਮਹੀਨੇ ਦੀ ਇਹ ਵੀ ਗਾੜੀ ਸੌਰੀ ਹੈ।
ਚਾਰ ਮਹੀਨਿਆਂ ਦੇ ਏੜ ਗੇੜ।
ਇਹ ਵੀ ਆਪਣੇ ਮਤਲਬ ਸੰਬੰਧੀਆਂ ਬੰਦਿਆਂ ਤੋਂ ਹੀ ਜਾਣ ਪਛਾਣ ਵਾਲੇ ਸਾਨੂੰ।
ਹੂੰ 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 ਤੇ ਨਿਕਲ ਵੀ ਸਕਦੀ ਆ।
ਹਾਂਜੀ, ਇਹ ਝੋ ਹਾਂਜੀ, ਇਹਦੇ ਥੱਲੇ ਵੀਰ ਜੀ ਤਕਰੀਬਨ ਦੁੱਧ ਛੇ ਕਿਲੋ ਆ, ਆਪਾਂ ਪੰਜ ਲੀਟਰ ਦੱਸ ਕੇ ਦੇਵਾਂਗੇ।
ਹਾਂ ਹਾਂ ਹੂੰ
ਬੇਸ਼ੱਕ ਕੋਈ ਬੰਦਾ ਧਾਰ ਨਾ ਮਾਰੇ ਤੇ ਬੇਸ਼ੱਕ ਆਪਣੇ ਕੋਲ ਲੀਟਰ ਮਾਰ ਕੇ ਚੋਲੇ।
ਹੂੰ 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 ਲਓ ਦੋਸਤੋ, ਦੁੱਧ ਛੇ ਲੀਟਰ ਆ ਤੇ ਪੰਜ ਲੀਟਰ ਦੀ ਵੀਰਾਂ ਦਾ ਵੀ ਬੇਸ਼ੱਕ ਕੋਈ ਵੀਰ ਚੋ ਕੇ ਬਣਾ ਵੇਖੇ, ਪੰਜ ਲੀਟਰ ਆਪਦੇ ਘਰੇ ਚੋਲੇ ਤੇ ਮਿਲਦੀ ਇਸੇ ਤਰ੍ਹਾਂ ਹੀ ਆ, ਕੋਈ ਟੀਕਾ ਨਹੀਂ, ਕੋਈ ਪਹਾੜਾ ਨਹੀਂਗਾ।
ਹਾਂਜੀ, ਤੇ ਪਹਾੜਾ ਵੀ ਨਹੀਂ, ਇਸ ਤਰ੍ਹਾਂ ਹੀ ਇਸ ਤਰ੍ਹਾਂ ਬਹਿ ਕੇ।
ਇਸੇ ਤਰ੍ਹਾਂ ਬਹਿ ਕੇ ਤੁਸੀਂ ਪਸਮਾਓਗੇ ਤੇ ਪਸਮਾ ਜਿਹੜਾ ਸੁੱਟ ਜਾਂਦੀ ਆ ਤੇ ਚਵਾਈ ਤੁਸੀਂ ਕਰ ਲਓਗੇ, ਠੀਕ ਆ।
ਹਾਂਜੀ,
ਤੇ ਸੌਰੀ ਵੀ ਅੱਗੇ ਡੇਢ ਕੁ ਮਹੀਨੇ ਦੀ ਅੱਗੇ ਬਣੀ ਵੀ ਆ, ਉਹ ਵੀ ਕਿਸੇ ਭਰਾ ਦੀ ਜੇਕਰ ਦੋਸਤੋ ਨਿਕਲ ਆਉਂਦੀ ਆ, ਉਹ ਵੀ ਕਿਸਮਤ ਆ। ਪਰ ਜਿਹੜੀ ਮਿਲ ਜੂਗੀ ਅੱਜ ਬਿਲਕੁਲ ਜਾਇਜ਼ ਰੇਟ ਦੇ ਉੱਪਰ, ਠੀਕ ਆ। ਰੇਟ ਆਪਾਂ ਤੁਹਾਨੂੰ ਪੁੱਛ ਕੇ ਸਾਂਝਾ ਕਰ ਦਿਆਂਗੇ ਤੇ ਹੈ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਵਾਲੀ, ਠੀਕ ਆ। ਤੇ ਥੋੜੀ ਜਿਹੀ ਵੀਰ ਕੋਈ ਖੇਚਲ ਕਰ ਲੂਗਾ, ਠੀਕ ਆ, ਥੋੜੀ ਜਿਹੀ ਸੇਵਾ ਸੰਭਾਲ ਕਰ ਲੂਗਾ। ਤੇ ਮੱਝ ਜਿਹੜੀ ਝੋਟੀ ਹੈ ਦੋਸਤੋ ਭਰ ਗਈ ਤੇ ਹੋਰ ਵੀ ਵਧੀਆ ਦੇਖਣ ਦੀ ਬਣ ਜਾਣੀ ਹੈ। ਬਾਕੀ ਕੱਦ ਕੁੱਦ ਸੋਹਣਾ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆਪਾਂ ਕਹਿ ਸਕਦੇ ਹਾਂ, ਥੋੜੀ ਜਿਹੀ ਉੱਚੀ ਆ ਮੀਡੀਅਮ ਹਾਈਟ ਤੋਂ। ਆਹ ਦੇਖੋ ਜੀ।
ਅੱਛਾ, ਤੇ ਚੋਣ ਚਾਣ ਦੀ ਵੀਰ ਇਹਦੀ ਦੱਸ ਦਿਓ ਮਾੜੀ ਜਿਹੀ ਹਿਸਟਰੀ।
ਇਹ ਬਿਲਕੁਲ ਓਕੇ ਜੀ, ਐ ਪੂਰੀ ਮੋਘੇ ਵਾਂਗੂ ਵਰੂ ਚੌਂ ਥਾਂ।
ਹਾਂ ਠੀਕ ਆ, ਹੈ
ਹਾਂਜੀ, ਚੋਣ ਦੀ ਪੂਰੀ ਸਾਫ ਹੈ, ਧਾਰ ਵੀ ਵੱਧ ਘੱਟ ਨਾ ਹੋਊਗੀ ਇਸ ਹਾਂਜੀ।
ਠੀਕ ਆ,
ਹਾਂਜੀ, ਚੋਣ ਚਾਣ ਬਿਲਕੁਲ ਚੰਗੀ ਹੈ ਝੋਟੀ।
ਹਾਂ ਹਾਂ
ਬਾਕੀ ਇਹ ਆ ਵੀ ਚਲੋ ਜੇ ਕੋਈ ਭੈਣ ਭਰਾ ਜ਼ਿਆਦਾ ਪੈਸੇ ਨਹੀਂ ਲਾਉਣ ਜੋਗਾ, ਟਾਈਮ ਪਾਸ ਆਪਦਾ ਕਰਨ ਵਾਲਾ, ਕਿਸੇ ਵੇਲੇ ਹੁੰਦੇ ਮਾਲ ਮੂਲ ਕਿਸੇ ਦਾ ਸੂਣ ਵਾਲਾ, ਉਹ ਸ਼ੌਕੀਨ ਬੰਦਾ ਲੈ ਸਕਦਾ ਇਹਨਾਂ ਦੇ, ਇਹਨੇ ਦੀ ਤੇ ਜਦੋਂ ਮਰਜ਼ੀ ਵਿਕ ਸਕਦੀ ਹੈ।
ਸਹੀ ਆ,
ਬਾਕੀ ਗਾਂਹ ਨਿਕਲ ਆਵੇ ਇਹਦੀ ਰਕਮ ਦੀ।
ਬਿਲਕੁਲ ਬਿਲਕੁਲ ਬਿਲਕੁਲ। ਆ ਚਲੋ ਗੱਭਣ ਨਿਕਲ ਆਵੇ ਫਿਰ ਤਾਂ ਵਾਧੇ ਦੀ ਆ।
ਹਾਂਜੀ ਹਾਂਜੀ, ਫਿਰ ਤੇ ਵਾਧੇ ਦੀ। ਹਾਂਜੀ, ਅੱਜ ਆਪਾਂ ਜੀ ਮੁੱਲ ਕਰਾਂਗੇ ਤਾਂ ਪੈਂਤੀ ਹਜ਼ਾਰ, ਬੱਤੀ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ।
ਅੱਜ ਆਪਾਂ ਦੇਵਾਂਗੇ ਕਿੰਨੇ ਦੀ? ਹਾਂ ਬੱਤੀ ਹਜ਼ਾਰ ਦੀ ਲੈ ਵੀ,
ਹਾਂਜੀ ਹਾਂਜੀ ਹਾਂਜੀ, ਲੈ ਦੇ ਬੱਤੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਆ ਜੀ।
ਹਾਂਜੀ,
ਸੋ ਬੱਤੀ ਹਜ਼ਾਰ ਦੀ ਦੋਸਤੋ ਇਹ ਅੱਜ ਮਿਲ ਜੂਗੀ ਤੁਹਾਨੂੰ, ਠੀਕ ਆ। ਤੇ ਛੇ ਕਿਲੋ ਪੰਜ ਕਿਲੋ ਦੁੱਧ ਵੀ ਜਿਹੜਾ ਬਿਲਕੁਲ ਹਾਜ਼ਰ ਆ, ਤੇ ਚੋਣ ਜਾਣ ਵੀ ਚੰਗੀ ਆ। ਤੇ ਕੋਈ ਭੈਣ ਭਰਾ ਕੋਈ ਸੱਜਣ ਆ ਜਾਏ, ਮਤਲਬ ਕਿ ਦੋ ਟਾਈਮ ਇਸੇ ਤਰ੍ਹਾਂ ਬਹਿ ਕੇ ਆਪਦੀ ਚੋ ਸਕਦਾ।
ਜਿਸ ਤਰ੍ਹਾਂ ਮਰਜ਼ੀ ਦੋ ਡੰਗ ਚਵਾ ਕੇ ਦੇਵਾਂਗੇ, ਇਸ ਤਰ੍ਹਾਂ ਹੀ ਕੋਈ ਭਾੜਾ ਭੂੜਾ ਕੁਛ ਨਹੀਂ ਪਾਉਣਾ, ਐ ਥਾਪੀ ਨੇ ਬਹਿ ਕੇ ਥੱਲੇ ਚੋਲਣੀ ਹੈ ਟਾਈਮੋ ਟਾਈਮ ਇੱਕ।
ਅੱਛਾ ਜੀ, ਠੀਕ ਆ ਜੀ। ਲਓ ਦੋਸਤੋ ਥਾਪੀ ਤੇ ਮਿਲਦੀ ਕਰਮਾਂ ਵਾਲੀ, ਠੀਕ ਆ ਜੀ,
ਹਾਂਜੀ ਹਾਂਜੀ, ਪੂਰੀ ਬੰਦੀ ਤਕਾਲਾਂ ਟਾਈਮ ਆ, ਟਾਈਮ ਤੁਸੀਂ ਲਾ।
ਠੀਕ ਆ। ਥੋੜੀ ਲੇਟ ਹੀ ਚਵਾਈ ਹੋਈ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਟਾਈਮ ਦਾ ਹਿਸਾਬ ਤੁਸੀਂ ਲਾ ਲਓ, ਟਾਈਮ ਕਢਾਇਆ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਬਾਰਾਂ ਵਜੇ ਦਾ ਸਮਾਂ ਆਇਆ ਤੇ ਸਵੇਰ ਸੱਤ ਵਜੇ ਚਵਾਈ ਹੋਈ ਆ, ਇਸ ਕਰਕੇ ਥੱਲਿਓਂ ਥੋੜੇ ਜਿਹੇ ਬਖਾਲੇ ਪਸ਼ੂ ਘੱਟ ਦਿੰਦੇ ਆ।
ਹਾਂਜੀ,
ਤੇ ਮੇਰੇ ਭਰਾ ਜਿਹਨੇ ਖਰੀਦਣੀ ਆ ਤੁਸੀਂ, ਠੀਕ ਹੈ ਜੀ, ਮੁੱਲ ਕੁਛ ਵੀ ਨਹੀਂਗਾ, ਜਾਇਜ਼ ਰੇਟ ਆ। ਤੇ ਇੰਨੇ ਦੇ ਵਿੱਚ ਕਿਹਨਾਂ ਅਫਸਰ ਕੱਟੀਆਂ ਝੋਟੀਆਂ ਮਹਾਂ ਹੁੰਦੀਆਂ,
ਆ ਕੇ ਚੋ ਕੇ ਆ ਕੇ ਵੀਰ ਮੇਰਾ ਕੋਈ ਵੀ ਸਾਰੇ ਮਾਲ ਦੀ ਆਪਦੀ ਐ ਨਰਕ ਪਰਖ ਕਰ ਸਕਦਾ, ਤਸੱਲੀ ਕਰੇ ਪੂਰੀ ਆਪਣੇ ਘਰੇ।
ਤਸੱਲੀ ਕਰੇ ਆ। ਹਾਂ
ਹਾਂਜੀ ਹਾਂਜੀ, ਬਾਕੀ ਚਲੋ ਜੋ ਆਪਾਂ ਦੱਸਿਆ ਉਦੋਂ ਇਹ ਰੁਪਈਏ ਦੇ ਵਿੱਚੋਂ ਵੱਧ ਹੀ ਕੋਈ ਪੈਸੇ ਨਿਕਲਣਗੇ, ਘੱਟ ਨਹੀਂ।
ਘੱਟ ਨਹੀਂ।
ਹਾਂਜੀ ਹਾਂਜੀ, ਜੋ ਆਪਾਂ ਚੀਜ਼ ਦੱਸੀ।
ਤੇ ਇੱਕ ਵੀਰ ਲਿਖਿਆ ਆਪਣੇ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ ਵੀਰ ਜੀ ਅਠਾਨਵੇਂ ਪੰਜ ਸਤਵੰਜਾ ਚੁਹੱਤਰ ਅੱਠ ਸੌ ਅੱਠ।
ਹਾਂਜੀ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਇਹ ਨੰਬਰ ਆ ਬਿਲਕੁਲ ਸਕਰੀਨ ਤੇ ਲੱਗ ਚੁੱਕਾ ਹੈ, ਨੰਬਰਾਂ ਤੇ ਤੁਸੀਂ ਕਾਲ ਕਰਨੀ ਆ, ਕਿਸੇ ਤਰ੍ਹਾਂ ਕਿਸੇ ਰਕਮ ਦੀ ਕੋਈ ਡਿਟੇਲ ਲੈਣੀ ਕਿਸੇ ਵੀਰ ਨੇ, ਠੀਕ ਆ ਜੀ, ਉਹ ਤੁਸੀਂ ਲੈ ਸਕਦੇ ਜੇ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਤੇ ਅੱਜ ਜਿਹੜੇ ਚਾਰ ਨਗ ਆਪਾਂ ਤੁਹਾਨੂੰ ਦਿਖਾਏ ਆ, ਪੜਤਾ ਬਿਲਕੁਲ ਜਾਇਜ਼ ਆ, ਬਿਲਕੁਲ ਛੋਟੇ ਛੋਟੇ ਜਿਹੇ ਰੇਟ ਆ, ਨਾਰਮਲ ਹਰ ਇੱਕ ਛੋਟੇ ਫਾਰਮਰ ਦੀ ਬਿਲਕੁਲ ਪਹੁੰਚ ਵਿੱਚ ਨੇ, ਠੀਕ ਆ ਜੀ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਦੋਸਤੋ ਸ਼ੇਅਰ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆ ਇਹ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।